ਗੁਰਾਇਆ ਜ਼ੋਨ ਨੰਬਰ 9 ਅਤੇ ਗੁਰਾਇਆ ਬਲਾਕ ਸਿੱਖਿਆ 2 ਅਧੀਨ ਪੈਂਦੇ ਸਕੂਲਾਂ ਦੇ ਜ਼ੋਨਲ ਲੜਕੀਆਂ ਦੇ ਮੁਕਾਬਲਿਆਂ ਦੀ ਸ਼ੁਰੂਆਤ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ 'ਚ ਕੀਤੀ ਗਈ। ਇਸ ਮੌਕੇ ਜ਼ੋਨਲ ਟੂਰਨਾਮੈਂਟ ਦਾ ਉਦਘਾਟਨ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰਿਬਨ ਕੱਟ ਕੇ ਕੀਤਾ। ਉਨ੍ਹਾਂ ਇਸ ਮੌਕੇ ਕਿਹਾ ਕਿ ਸਿੱਖਿਆ ਬੋਰਡ ਅਤੇ ਪੰਜਾਬ ਸਕੂਲ ਦਾ ਮੁੱਖ ਮੰਤਵ ਪੰਜਾਬ ਨੂੰ ਖੇਡਾਂ 'ਚ ਅੱਗੇ ਲਿਆਉਣਾ ਹੈ। ਇਸ ਮੌਕੇ ਉਨ੍ਹਾਂ ਪੰਜਾਬ ਦੇ ਹਾਕੀ ਖਿਡਾਰੀਆਂ ਦੀ ਵੀ ਪ੍ਰਸ਼ੰਸਾ ਕੀਤੀ। ਟੂਰਨਾਮੈਂਟ ਦੌਰਾਨ ਪ੍ਰਧਾਨ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਰੀਹਲ ਅਤੇ ਸਕੱਤਰ ਬਲਦੇਵ ਸਿੰਘ ਜੋਹਲ ਨੇ ਦੱਸਿਆ ਕਿ ਇਹ ਮੁਕਾਬਲੇ ਪਾਰਦਰਸ਼ੀ ਢੰਗ ਨਾਲ ਕਰਵਾਏ ਜਾਣਗੇ। ਉਨ੍ਹਾਂ ਅੱਗੇ ਕਿਹਾ ਕਿ ਉਨ੍ਹਾਂ ਤੇ ਪੂਰੀ ਜ਼ੋਨਲ ਟੀਮ ਦੀ ਅਗਵਾਈ 'ਚ ਅੱਜ ਪਹਿਲਾਂ ਖੋ-ਖੋ ਦੇ ਮੁਕਾਬਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਦੀ ਜਗੀਰ 'ਚ ਕਰਵਾਏ ਗਏ। ਅੱਟੀ 'ਚ ਹੋਏ ਬੈਡਮਿੰਟਨ 14 ਸਾਲ ਵਰਗ 'ਚ ਮੇਜ਼ਬਾਨ ਸਕੂਲ ਅਤੇ JSFH Khalsa school ਅੱਟਾ ਫਾਈਨਲ 'ਚ ਪਹੁੰਚ ਗਏ ਹਨ, ਜਦਕਿ 17 ਸਾਲ ਵਰਗ 'ਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਲਪੁਰ ਅਤੇ ਖਾਲਸਾ ਸਕੂਲ ਅੱਟਾ ਫਾਈਨਲ 'ਚ ਪਹੁੰਚ ਗਏ ਹਨ। 19 ਸਾਲ ਬੈਡਮਿੰਟਨ 'ਚ ਅੱਟਾ ਸਕੂਲ ਜੇਤੂ ਅਤੇ ਮਨਸੂਲਪੁਰ ਸਕੂਲ ਉਪ ਜੇਤੂ ਰਹੇ। ਰੱਸਾਕਸ਼ੀ ਦੇ 14 ਸਾਲ ਵਰਗ 'ਚ 5H public school ਅਤੇ 17 ਸਾਲ ਵਰਗ 'ਚ ਖਾਲਸਾ ਸਕੂਲ ਅੱਟਾ ਤੀਸਰੇ ਸਥਾਨ ਤੇ ਰਹੇ। 19 ਸਾਲ ਵਰਗ ਦੇ ਰੱਸਾਕਸ਼ੀ 'ਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਜੇਤੂ ਰਿਹਾ। ਕਬੱਡੀ ਦੇ ਮੁਕਾਬਲਿਆਂ 'ਚ ਅੱਜ 14 ਸਾਲ ਵਰਗ 'ਚ ਖਾਲਸਾ ਸਕੂਲ ਅੱਟਾ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਲਪੁਰ ਨੇ ਫਾਈਨਲ 'ਚ ਸਥਾਨ ਬਣਾਇਆ, ਜਦਕਿ 17 ਸਾਲ ਵਰਗ ਖਾਲਸਾ ਸਕੂਲ ਅੱਟਾ ਅਤੇ ਸ਼੍ਰੀ ਇਲਮ ਚੰਦ ਸਰਵ ਹਿਤਕਾਰੀ ਵਿੱਦਿਆ ਮੰਦਰ ਹਾਈ ਸਕੂਲ ਸ਼ੋਕਰਾ ਨੇ ਫਾਈਨਲ 'ਚ ਸਥਾਨ ਬਣਾਇਆ, ਜਦਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੜ੍ਹੀ ਮਹਾਂ ਸਿੰਘ ਜੇਤੂ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਲਪੁਰ ਉਪ ਜੇਤੂ ਰਿਹਾ। ਇਸ ਮੌਕੇ ਜ਼ੋਨਲ ਕਮੇਟੀ ਵਿੱਤ ਅਧਿਕਾਰੀ ਸੋਮਨਾਥ, ਹੈਂਡਬਾਲ ਕੋਚ ਕੁਲਵਿੰਦਰ ਸਿੰਘ, badminton coach Baljinder Kumar, zonal committee member Sukhdeep Singh, Baljit Kaur, Akhil Sharma, Manisha Rani, Navdeep Kaur, Kuldeep Kaur, Sukhwinder Singh, Geeta madam, Buta Singh, Manjeet, Sita Devi, Sushma Rani ਅਤੇ ਵੱਖ-ਵੱਖ ਸਕੂਲਾਂ ਦੇ ਖੇਡ ਅਧਿਕਾਰੀ ਹਾਜ਼ਰ ਸਨ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਲਕਾ ਵਿਧਾਨ ਸਭਾ ਖਨੌਰ ਦੇ ਵਿੱਚ ਸਕੂਲ ਗੇਮਾਂ ਹੋ ਰਹੀਆਂ, ਖਾਸ ਤੌਰ ਤੇ ਆਹ ਬਲਾਕ 2 ਗੁਰਾਇਆ ਦਾ ਜ਼ੋਨ ਨੰਬਰ 9 ਦੀਆਂ ਜਿਹੜੀਆਂ ਖੇਡਾਂ ਆ, ਉਹਦੇ ਜਿਹੜੇ ਸਾਡੇ ਪ੍ਰਧਾਨ ਆ ਇਸ ਜ਼ੋਨ ਦੇ ਸਤਵਿੰਦਰਪਾਲ ਸਿੰਘ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਜੀ, ਔਰ ਜਿੱਥੇ ਅੱਜ ਇਹ ਖੇਡਾਂ ਹੋ ਰਹੀਆਂ, ਬਹੁਤ ਹੀ ਸਾਡੇ ਸਤਿਕਾਰ ਸ਼ਖਸੀਅਤ ਚਰਨਜੀਤ ਸਿੰਘ ਜੀ, ਦਸ਼ਮੇਸ਼ ਕਨਵੈਂਟ ਸਕੂਲ ਅੱਟੀ, ਜਿੱਥੇ ਕਿ ਅੱਜ ਰੱਸਾ ਕਸ਼ੀ ਤੇ ਬੈਡਮਿੰਟਨ ਦੀਆਂ ਗੇਮਾਂ ਹੋ ਰਹੀਆਂ ਆ। ਉਸ ਦੇ ਵਿੱਚ ਅਸੀਂ ਆ ਕੇ ਵੇਖਿਆ ਕਿ ਬੱਚਿਆਂ ਦੇ ਵਿੱਚ ਬਹੁਤ ਹੀ ਵੱਡਾ ਉਤਸ਼ਾਹ ਆ ਔਰ ਦੇਖ ਕੇ ਮਨ ਬੜਾ ਖੁਸ਼ ਹੋਇਆ ਕਿ ਇਹ ਬੱਚੇ ਜਿਹੜੇ ਹੈਗੇ ਆ ਗਰਾਊਂਡਾਂ ਦੇ ਨਾਲ ਜੁੜੇ ਆ, ਛੋਟੀਆਂ ਬੱਚੀਆਂ ਗਰਾਊਂਡਾਂ ਦੇ ਨਾਲ ਜੁੜੀਆਂ ਆ। ਇਹ ਅੱਗੇ ਜਾ ਕੇ ਜਿਹੜਾ ਇਹਨਾਂ ਸਕੂਲਾਂ ਦਾ ਵੀ ਨਾਮ ਰੋਸ਼ਨ ਕਰਨਗੇ, ਆਪਣੇ ਮਾਪਿਆਂ ਦਾ ਵੀ ਨਾਮ ਰੋਸ਼ਨ ਤੇ ਨਾਲ ਨਾਲ ਰਾਸ਼ਟਰ ਦਾ ਵੀ ਨਾਮ ਉੱਚਾ ਕਰਨਗੇ। ਇਹਨਾਂ ਬੱਚੀਆਂ ਦੇ ਵਿੱਚੋਂ ਮੈਨੂੰ ਜਿਹੜੀ ਹੈਗੀ ਆ ਉਹ ਫੋਗਾਟ ਲੜਕੀ ਆ, ਜਿਹੜੀ ਓਲੰਪਿਕ ਦੇ ਵਿੱਚੋਂ ਹੋ ਕੇ ਆਈ ਆ, ਉਹਨਾਂ ਦੇ ਚਿਹਰੇ ਦਿਸੇ ਆ ਔਰ ਕਾਮਨਾ ਕਰਦੇ ਆ ਕਿ ਇਹ ਬੱਚੀਆਂ ਜਿਹੜੀਆਂ ਹੈਗੀਆਂ ਅੱਗੇ ਜਾ ਕੇ ਜਿਹੜਾ ਹੈਗਾ ਆ ਸਕੂਲਾਂ ਦਾ, ਮਾਪਿਆਂ ਦਾ ਆਪਣਾ ਨਾਮ ਰੋਸ਼ਨ ਕਰਨਗੀਆਂ।
ਔਰ ਪੰਜਾਬ ਸਰਕਾਰ, ਜਿਹੜੇ ਸੂਬੇ ਦੇ ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹੋਏ ਆ, ਉਹਨਾਂ ਦਾ ਵੀ ਇੱਕ ਸੁਪਨਾ ਆ ਕਿ ਅਸੀਂ ਪੰਜਾਬ ਦੇ ਵਿੱਚ ਮੁੜ ਕੇ ਖੇਡਾਂ ਨੂੰ, ਜਿਹੜੀਆਂ ਕਿ ਪਹਿਲੀਆਂ ਸਮੇਂ ਦੀਆਂ ਸਰਕਾਰਾਂ ਨੇ ਵਿਸਾਰ ਦਿੱਤੀਆਂ ਸਨ, ਉਹਨਾਂ ਨੂੰ ਪ੍ਰਫੁੱਲਤ ਕਰ ਰਹੇ ਆ। ਔਰ ਖੇਲੋ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਤੁਹਾਨੂੰ ਪਤਾ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਮੂਲੀਅਤ ਹੋ ਰਹੀ ਆ। ਸੋ ਇਸੇ ਕੜੀ ਤਹਿਤ ਜਿਹੜਾ ਹੈਗਾ ਅੱਜ ਬਲਾਕ ਗੁਰਾਇਆ 2 ਤੇ 9 ਨੰਬਰ ਜ਼ੋਨ ਦੀਆਂ ਜਿਹੜੀਆਂ ਖੇਡਾਂ ਜਿਹੜੀਆਂ ਇੱਥੇ ਸ਼ੁਰੂ ਹੋਈਆਂ ਆ, ਇਹਨਾਂ ਸਾਰੇ ਹੀ ਸਟਾਫ ਮੈਂਬਰਾਂ ਨੂੰ ਔਰ ਪ੍ਰਿੰਸੀਪਲ ਸਾਹਿਬਾਂ ਨੂੰ, ਖਾਸ ਤੌਰ ਤੇ ਬੱਚਿਆਂ ਨੂੰ ਜਿਹੜੀ ਆ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਹਾਂ ਕਿ ਇਹ ਬੱਚੇ ਅੱਗੇ ਜਾ ਕੇ ਜਿਹੜਾ ਹੈਗਾ ਆਪਣਾ ਭਵਿੱਖ ਤੇ ਮਾਪਿਆਂ ਦਾ ਭਵਿੱਖ ਜਿਹੜਾ ਹੈਗਾ ਚਮਕਾਉਣਗੇ। ਧੰਨਵਾਦ।
ਜੀ। ਅੱਜ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਵਿਖੇ ਪ੍ਰਧਾਨ ਐਸਪੀ ਸਿੰਘ ਅਤੇ ਮਾਨਯੋਗ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਹੇਠ ਜੋ ਲੜਕੀਆਂ ਦਾ ਜ਼ੋਨਲ ਟੂਰਨਾਮੈਂਟ ਸ਼ੁਰੂ ਹੋਇਆ। ਅੱਜ ਜਿਹੜੇ ਮੁਕਾਬਲੇ ਕਰਵਾਏ ਗਏ ਆ, ਬੈਡਮਿੰਟਨ ਦੇ ਕਰਵਾਏ ਗਏ ਆ, ਕਬੱਡੀ ਦੇ ਕਰਵਾਏ ਜਾ ਰਹੇ ਆ ਤੇ ਇਸ ਤੋਂ ਇਲਾਵਾ ਰੱਸਾ ਕੱਸੀ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਇਸ ਤੋਂ ਪੱਧਰ ਇਹੀ ਮੁਕਾਬਲੇ ਇਹਨਾਂ ਚੋਂ ਜਿਹੜੇ ਜਿੱਤੇ ਜੇਤੂ ਟੀਮਾਂ ਰਹਿਣਗੀਆਂ, ਉਹ ਜ਼ਿਲ੍ਹਾ ਪੱਧਰ ਤੇ ਜਾਣਗੀਆਂ, ਤਾਂ ਜੋ ਗੁਰਾਇਆ 2 ਜਿਹੜਾ ਜ਼ੋਨ ਆ ਸਾਡਾ ਸਿੱਖਿਆ ਬਲਾਕ ਗੁਰਾਇਆ 2 ਦਾ, ਉਹਦਾ ਨਾਂ ਰੋਸ਼ਨ ਹੋ ਸਕੇ।